ਖਾਓਗੇ, ਮਾਸ ਖਾਣ ਨਾਲ ਮਾਸ ਹੀ ਵਧੂਗਾ। ਇੱਕ ਵੈਜੀਟੇਰੀਅਨ ਡਾਈਟ ਲੈਣ ਵਾਸਤੇ ਹੀ ਬਣੀ ਹੈ। ਚਾਹੇ ਸਾਡੇ ਦੰਦ ਨੇ, ਜਬਾੜਾ, ਸਾਡਾ ਡਾਈਜੈਸਟਿਵ ਸਿਸਟਮ ਹੈ, ਉਹ ਇੱਕ ਵੀਗਨ ਡਾਈਟ ਲੈਣ ਵਾਸਤੇ ਹੀ ਡਿਜ਼ਾਈਨ ਕੀਤਾ ਹੋਇਆ ਉਸ ਕੁਦਰਤ ਨੇ। ਸਰ, ਉਹ ਧਾਰਨਾਵਾਂ ਸਾਰੀਆਂ ਹੀ ਗਲਤ ਨੇ, ਕਿਉਂਕਿ ਜੇ ਤੁਸੀਂ ਨਾਨ ਵੈਜ ਖਾਓਗੇ, ਮਾਸ ਖਾਣ ਨਾਲ ਮਾਸ ਹੀ ਵਧੂਗਾ। ਸਾਡੀ ਜਿਹੜੀ ਮਨੁੱਖੀ ਸਰੀਰ ਹੈ, ਸਾਇੰਟੀਫਿਕਲੀ ਜੇ ਆਪਾਂ ਗੱਲ ਕਰੀਏ, ਧਰਮ ਤੋਂ ਦੂਰ ਹੋ ਕੇ ਸਾਇੰਟੀਫਿਕਲੀ ਜੇ ਗੱਲ ਕਰੀਏ, ਤਾਂ ਸਾਡੀ ਬਾਡੀ ਇੱਕ ਵੈਜੀਟੇਰੀਅਨ ਡਾਈਟ ਲੈਣ ਵਾਸਤੇ ਹੀ ਬਣੀ ਹੈ। ਚਾਹੇ ਸਾਡੇ ਦੰਦ ਨੇ, ਜਬਾੜਾ, ਸਾਡਾ ਡਾਈਜੈਸਟਿਵ ਸਿਸਟਮ ਹੈ, ਉਹ ਇੱਕ ਵੀਗਨ ਡਾਈਟ ਲੈਣ ਵਾਸਤੇ ਹੀ ਡਿਜ਼ਾਈਨ ਕੀਤਾ ਹੋਇਆ ਉਸ ਕੁਦਰਤ ਨੇ। ਜੇ ਆਪਾਂ ਜੀਭ ਦੇ ਸਵਾਦ ਪਿੱਛੇ ਲੱਗਾਂਗੇ, ਕੁਝ ਅਲੱਗ-ਅਲੱਗ ਚੀਜ਼ਾਂ ਖਾਂਦੇ ਹਾਂ, ਕੋਈ ਨਾਨ ਵੈਜ ਖਾਂਦੇ ਹਾਂ, ਕੁਝ ਹੋਰ ਖਾਂਦੇ ਹਾਂ, ਤਾਂ ਉਹ ਇੱਕ ਸਰੀਰ ਨਾਲ ਖਿਲਵਾੜ ਕਰਨ ਵਾਲਾ ਹੀ ਕੰਮ ਹੈਗਾ ਤੇ ਉਹਦੇ ਨਾਲ ਤੁਹਾਨੂੰ ਬਿਮਾਰੀਆਂ ਹੀ ਲੱਗਣਗੀਆਂ, ਹੋਰ ਕੁਝ ਨਹੀਂ। ਇਸ ਕਰਕੇ ਕਿਸੇ ਦੇ ਪਿੱਛੇ ਨਾ ਲੱਗੋ। ਅੱਜ ਕੱਲ੍ਹ YouTube ਤੇ ਵੀ, WhatsApp ਤੇ ਵੀ ਬਹੁਤ ਸਾਰੇ ਡਾਕਟਰ ਵੈਦ ਤੁਹਾਨੂੰ ਮਿਲ ਜਾਣਗੇ, ਅਲੱਗ-ਅਲੱਗ ਚੀਜ਼ਾਂ ਤੁਹਾਨੂੰ ਦੱਸਣਗੇ। ਹਰ ਇੱਕ ਦੇ ਪਿੱਛੇ ਨਾ ਲੱਗੋ, ਸਾਇੰਸ ਦੇਖੋ, ਸਾਇੰਟੀਫਿਕਲੀ ਗੱਲ ਕਰੋ।